ਆ ਲਓ ਜੀ, ਸਪੋਕਸਮੈਨ ਪੱਤਰਕਾਰ ਦੀ ਇੱਕ ਹੋਰ ਕਰਤੂਤ। ਸਮਰਾਲੇ ਦੇ ਵਿੱਚ ਇੱਕ ਸਿੰਘ ਨੂੰ ਆਤਮ ਹੱਤਿਆ ਕਰਨ ਵਾਸਤੇ ਮਜਬੂਰ ਕਰਤਾ ਇਹਨਾਂ ਨੇ। ਉਹਦੀਆਂ ਵੀਡੀਓ ਨੂੰ ਮਤਲਬ ਆਪਣੇ ਤਰੀਕੇ ਨਾਲ ਚਲਾ ਕੇ ਸਿਰਫ ਵਿਊਆਂ ਖਾਤਰ ਇੱਕ ਬੰਦੇ ਨੂੰ ਇਹ ਮੌਤ ਦੇ ਘਾਟ ਉਹ ਬੰਦਾ ਸੀਗਾ, ਚੱਲਿਆ ਸੀਗਾ। ਤੇ ਬਾਬਾ ਪ੍ਰਤਪਾਲ ਸਿੰਘ ਹਰਾਂ ਦੀ ਇਹ ਵੀਡੀਓ ਸੁਣ ਲਓ। ਸਵੇਰੇ ਸਮਰਾਲੇ, ਸਵੇਰੇ ਤਰੀਕ ਕੀ ਰਾਜੇ? 24 ਤਰੀਕ ਆ, ਦਿਨ ਬੁੱਧਵਾਰ ਆ ਤੇ ਸਮਰਾਲੇ ਇਕੱਠ ਆ 9, 9:30 ਵਜੇ। ਅਸੀਂ ਵੀ ਆਵਾਂਗੇ, ਤੁਸੀਂ ਵੀ ਸਾਰੇ ਆਓ। ਤੇ ਬਾਬਾ ਪ੍ਰਤਪਾਲ ਸਿੰਘ ਹਰਾਂ ਦਾ ਹੁਕਮ ਆ, ਉਹਨਾਂ ਬੰਦਿਆਂ ਤੇ ਕਾਰਵਾਈ ਪੱਤਰਕਾਰਾਂ ਤੇ ਕਰਾਉਣੀ ਆਪਾਂ। ਮਿਲਦੇ ਹਾਂ ਸਵੇਰੇ।
ਦੋਸਤੋ, ਜੋ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਰਿੱਕੀ ਭਾਰਦਵਾਜ ਆਪਣੇ ਆਪ ਨੂੰ ਪੀਟੀਸੀ ਦਾ ਪੱਤਰਕਾਰ ਦੱਸਦਾ ਆ ਤੇ ਦੂਸਰਾ ਜਿਹੜਾ ਹੈ ਇਸ ਰੋਜ਼ਾਨਾ ਸਪੋਕਸਮੈਨ ਦਾ ਆਪਣੇ ਆਪ ਨੂੰ ਪੱਤਰਕਾਰ ਦੱਸਦਾ ਆ, ਮਾਈਕਲ ਇਹਦਾ ਨਾਮ ਆ, ਸਮਰਾਲੇ ਦੇ ਰਹਿਣ ਵਾਲੇ। ਤੇ ਇਹ ਜੋ ਸਿੰਘ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸਿੰਘ ਪਿੰਡ ਕੁੱਲੇਵਾਲ ਦਾ ਰਹਿਣ ਵਾਲਾ, ਬਹੁਤ ਗਰੀਬ ਪਰਿਵਾਰ ਦਾ ਸਿੰਘ, ਕਿਰਤੀ ਸਿੰਘ ਆ। ਤੇ ਇਹ ਪੱਤਰਕਾਰਾਂ ਨੇ ਇਹਨੂੰ ਮਾਨਸਿਕ ਤੌਰ ਤੇ ਇੰਨਾ ਮਜਬੂਰ ਕਰਤਾ ਕਿ ਕੱਲ ਇਸ ਸਿੰਘ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਡਾਕਟਰਾਂ ਨੇ ਬੜੀ ਜੱਦੋ-ਜਹਿਦ ਨਾਲ ਬਚਾਇਆ। ਇਸ ਦੀ ਕੰਪਲੇਂਟ ਸੀ ਜੋ ਸਮਰਾਲੇ ਥਾਣੇ 'ਚ ਦਿੱਤੀ ਗਈ ਸੀ ਤੇ ਸਮਰਾਲੇ ਥਾਣੇ ਦੇ ਵਿੱਚ FIR number 252 ਦੇ ਵਿੱਚ ਇਹਨਾਂ ਦੇ ਉੱਤੇ ਪਰਚਾ ਹੋਇਆ, ਪਰ ਇਹ ਦੋਏ ਬੰਦੇ ਹੁਣ ਫਰਾਰ ਨੇ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਫੈਸਲਾ ਕੀਤਾ ਜਾਵੇ ਜਾਂ ਇਹ ਪਰਚਾ ਕੈਂਸਲ ਕੀਤਾ ਜਾਵੇ। ਮੇਰੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਪੰਥ ਦਰਦੀਆਂ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਬੰਦੇ ਪੁਲਿਸ ਦੀ ਗ੍ਰਿਫਤ ਵਿੱਚ ਆ ਸਕਣ ਤੇ ਇਸ ਸਿੰਘ ਨੂੰ ਇਨਸਾਫ ਦਿੱਤਾ ਮਿਲ ਸਕੇ।
ਆ ਲਓ ਜੀ, ਸਪੋਕਸਮੈਨ ਪੱਤਰਕਾਰ ਦੀ ਇੱਕ ਹੋਰ ਕਰਤੂਤ। ਸਮਰਾਲੇ ਦੇ ਵਿੱਚ ਇੱਕ ਸਿੰਘ ਨੂੰ ਆਤਮ ਹੱਤਿਆ ਕਰਨ ਵਾਸਤੇ ਮਜਬੂਰ ਕਰਤਾ ਇਹਨਾਂ ਨੇ। ਉਹਦੀਆਂ ਵੀਡੀਓ ਨੂੰ ਮਤਲਬ ਆਪਣੇ ਤਰੀਕੇ ਨਾਲ ਚਲਾ ਕੇ ਸਿਰਫ ਵਿਊਆਂ ਖਾਤਰ ਇੱਕ ਬੰਦੇ ਨੂੰ ਇਹ ਮੌਤ ਦੇ ਘਾਟ ਉਹ ਬੰਦਾ ਸੀਗਾ, ਚੱਲਿਆ ਸੀਗਾ। ਤੇ ਬਾਬਾ ਪ੍ਰਤਪਾਲ ਸਿੰਘ ਹਰਾਂ ਦੀ ਇਹ ਵੀਡੀਓ ਸੁਣ ਲਓ। ਸਵੇਰੇ ਸਮਰਾਲੇ, ਸਵੇਰੇ ਤਰੀਕ ਕੀ ਰਾਜੇ? 24 ਤਰੀਕ ਆ, ਦਿਨ ਬੁੱਧਵਾਰ ਆ ਤੇ ਸਮਰਾਲੇ ਇਕੱਠ ਆ 9, 9:30 ਵਜੇ। ਅਸੀਂ ਵੀ ਆਵਾਂਗੇ, ਤੁਸੀਂ ਵੀ ਸਾਰੇ ਆਓ। ਤੇ ਬਾਬਾ ਪ੍ਰਤਪਾਲ ਸਿੰਘ ਹਰਾਂ ਦਾ ਹੁਕਮ ਆ, ਉਹਨਾਂ ਬੰਦਿਆਂ ਤੇ ਕਾਰਵਾਈ ਪੱਤਰਕਾਰਾਂ ਤੇ ਕਰਾਉਣੀ ਆਪਾਂ। ਮਿਲਦੇ ਹਾਂ ਸਵੇਰੇ।
ਦੋਸਤੋ, ਜੋ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਰਿੱਕੀ ਭਾਰਦਵਾਜ ਆਪਣੇ ਆਪ ਨੂੰ ਪੀਟੀਸੀ ਦਾ ਪੱਤਰਕਾਰ ਦੱਸਦਾ ਆ ਤੇ ਦੂਸਰਾ ਜਿਹੜਾ ਹੈ ਇਸ ਰੋਜ਼ਾਨਾ ਸਪੋਕਸਮੈਨ ਦਾ ਆਪਣੇ ਆਪ ਨੂੰ ਪੱਤਰਕਾਰ ਦੱਸਦਾ ਆ, ਮਾਈਕਲ ਇਹਦਾ ਨਾਮ ਆ, ਸਮਰਾਲੇ ਦੇ ਰਹਿਣ ਵਾਲੇ। ਤੇ ਇਹ ਜੋ ਸਿੰਘ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸਿੰਘ ਪਿੰਡ ਕੁੱਲੇਵਾਲ ਦਾ ਰਹਿਣ ਵਾਲਾ, ਬਹੁਤ ਗਰੀਬ ਪਰਿਵਾਰ ਦਾ ਸਿੰਘ, ਕਿਰਤੀ ਸਿੰਘ ਆ। ਤੇ ਇਹ ਪੱਤਰਕਾਰਾਂ ਨੇ ਇਹਨੂੰ ਮਾਨਸਿਕ ਤੌਰ ਤੇ ਇੰਨਾ ਮਜਬੂਰ ਕਰਤਾ ਕਿ ਕੱਲ ਇਸ ਸਿੰਘ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਡਾਕਟਰਾਂ ਨੇ ਬੜੀ ਜੱਦੋ-ਜਹਿਦ ਨਾਲ ਬਚਾਇਆ। ਇਸ ਦੀ ਕੰਪਲੇਂਟ ਸੀ ਜੋ ਸਮਰਾਲੇ ਥਾਣੇ 'ਚ ਦਿੱਤੀ ਗਈ ਸੀ ਤੇ ਸਮਰਾਲੇ ਥਾਣੇ ਦੇ ਵਿੱਚ FIR number 252 ਦੇ ਵਿੱਚ ਇਹਨਾਂ ਦੇ ਉੱਤੇ ਪਰਚਾ ਹੋਇਆ, ਪਰ ਇਹ ਦੋਏ ਬੰਦੇ ਹੁਣ ਫਰਾਰ ਨੇ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਫੈਸਲਾ ਕੀਤਾ ਜਾਵੇ ਜਾਂ ਇਹ ਪਰਚਾ ਕੈਂਸਲ ਕੀਤਾ ਜਾਵੇ।
ਮੇਰੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਪੰਥ ਦਰਦੀਆਂ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਬੰਦੇ ਪੁਲਿਸ ਦੀ ਗ੍ਰਿਫਤ ਵਿੱਚ ਆ ਸਕਣ ਤੇ ਇਸ ਸਿੰਘ ਨੂੰ ਇਨਸਾਫ ਦਿੱਤਾ ਮਿਲ ਸਕੇ।